ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਵਿਸ਼ਾ ਹੈ, ਜਗ ਮੈਂ ਆਇਆ ਪ੍ਰਵਾਨ ਹੈ,
ਨਹੀਂ ਸਾਡੇ ਸਾਰਾ ਕੁਝ ਸਾਡੇ ਨੌ ਸੀ, ਤਾਂ ਫੇਰ ਅਸੀਂ ਜਾਣ ਕੇ ਅਸੀਂ ਵਿੱਚ ਬੈਠੇ ਸੀਗੇ ਵੀ ਚੱਲ ਇਹ ਇਹਨਾਂ ਦੇ ਰਲ ਕੇ ਬੈਠੇ।
ਘਟ ਘਟ ਆਪਣਾ ਸੁਆਮੀ ਜਾਣ।
ਕੋਠੀ ਨੌ ਕੋਠੀ ਜੀ ਅਸੀਂ।
ਮਾਲਕ ਦੱਸਦੇ ਆ
ਗੱਲ ਤਾਂ ਇਹ ਆ ਵੀ ਡੈਡੀ ਜਦੋਂ ਬੱਸ ਨਹੀਂ ਸੀ ਚੱਲਦਾ
ਵੀ ਜੋ ਮਾਲਕ
ਗੱਲ ਤਾਂ ਉਹੀ ਆ ਫਿਰ।
ਦਾ ਰੂਪ ਹਰੇਕ ਨੂੰ ਮੰਨਦੇ ਹਨ, ਉਹ ਜੱਗ ਵਿੱਚ ਪ੍ਰਵਾਨ ਹੁੰਦੇ ਆ। ਵੀ ਹਰੇਕ ਜੀਵ ਦੇ ਵਿੱਚ ਆ, ਜੋ ਪ੍ਰਾਣੀ ਗੋਬਿੰਦ ਧਿਆਵੇ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ।
ਸਮਝਾਉਣ ਵਾਲੇ ਤਾਂ ਹੋਣੇ ਚਾਹੀਦੇ ਸੀ ਪਹਿਲਾਂ।
ਮਾਲਕ ਕਹਿੰਦੇ ਜੇ ਕੋਈ ਪੜ੍ਹਿਆ ਹੋਇਆ ਉਹ ਸਿਆਣਾ ਵੀ ਨਹੀਂ ਹੈਗਾ, ਜੇ ਨਹੀਂ ਪੜ੍ਹਿਆ
ਉਹੀ ਤਾਂ ਗੱਲਾਂ ਨੇ।
ਤੇ ਉਹ ਪਾਗਲ ਵੀ ਨਹੀਂ ਹੈ।
ਦੂਜਾ ਕਿੱਥੋਂ ਨਵਾ ਦੂ, ਉੱਥੇ ਫੌਜੀ ਦੇ ਵੀ ਇਹੀ ਆ ਹਨਾ।
ਹੁਣ ਮਾਲਕ ਨੇ ਤਰੀਕਾ ਦੱਸਤਾ ਵੀ ਜਿਹੜਾ ਹਰੇਕ ਜੀਵ ਦੇ ਵਿੱਚ ਮੈਨੂੰ ਦੇਖਦਾ ਘਟ ਘਟ ਵਿੱਚ, ਘਟ ਘਟ ਮੈਂ ਹਰ ਜੀਵ ਵਸੇ ਸੰਤਨ ਕੋ ਉਪਕਾਰ, ਸੰਤ ਦੱਸਦੇ ਆ। ਫਿਰ ਅਸੀਂ ਉਹ ਦਰ ਦੇ ਨਾਲ ਪਹੁੰਚ ਜਾਂਦੇ ਹਾਂ ਪ੍ਰੇਮ ਭਾਵਨਾ ਨਾਲ। ਤ੍ਰੈ ਗੁਣੇ ਬਹੁਤ ਸੌਖੇ, ਸਾਧੂ ਸੰਗਤ ਸਿਮਰ ਗੋਪਾਲ, ਬਿਨ ਨਾਮੇ ਝੂਠਾ ਤਨ ਮਾਲ।
ਨਹੀਂ, ਇਹ ਆਏ ਨਾ, ਪਾਣੀ ਵੜਦਾ ਸੀ ਅੰਦਰ।
ਵੀ ਨਾਮ ਤੋਂ ਬਿਨਾਂ ਸਭ ਸੰਸਾਰ ਝੂਠਾ ਵਾ। ਕਹੋ ਨਾਨਕ ਜਾ ਕੇ ਪੂਰਨ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਹਰੀ ਦੇ ਚਰਨਾਂ ਨਾਲ ਜੁੜਨਾ, ਹਰੀ ਦੇ ਚਰਨ ਕਿੱਥੇ ਆ? ਜੇ ਅਸੀਂ ਇਹ ਮਾਲਕ ਦੇ ਦਰ 'ਤੇ ਜਾਵਾਂਗੇ, ਸਾਡੇ 'ਤੇ ਮਾਲਕ ਕਿਰਪਾ ਕਰੂਗਾ। ਜੋ ਮੈਂ ਆਪਣਾ ਸਤਿਗੁਰ ਧਿਆਇਆ। ਹੁਣ ਸਤਿਗੁਰ ਕਿਹੜਾ ਹੈ? ਸਾਹਮਣੇ ਖਾਲੀ ਖਲਾ ਵਿੱਚ ਮਾਲਕ ਆ। ਤਬ ਮੇਰੇ ਮਨ ਮਹਾ ਸੁਖ ਪਿਆ, ਫਿਰ ਮਨ ਵਿੱਚ ਸੁੱਖ ਪਿਆ, ਪਿਆਰ ਪਏ, ਭਾਵਨਾ ਪਏ, ਮਿਟ ਗਈ ਗਣਤ ਵਿਨਾਸਿਓ ਸੰਸਾਰ। ਉੱਥੇ ਫਿਕਰ ਖਤਮ ਹੋ ਗਏ, ਫੁਰਨੇ ਖਤਮ। ਜਿੱਥੇ ਕਹਿੰਦੇ ਆ ਨਾ ਵਿਚਾਰ ਮਾਰੇ ਤਰੇ ਤਰੇ ਉਲਟ ਜਿਉ ਨਾ, ਉਹ ਜਗ੍ਹਾ 'ਤੇ ਜਾ ਕੇ ਮਾਲਕ ਦੇ ਨਾਲ ਚਿੱਤ ਲਾ ਕੇ ਮੇਰਾ ਜਿਹੜਾ ਤ੍ਰੈ ਗੁਣ ਦਾ ਸੀ ਫੁਰਨਾ, ਉਹ ਖਤਮ। ਫੁਰਨਾ ਕਿਹੜਾ ਸੀਗਾ? ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ ਜਾਰੀ ਪਏ ਸੀ, ਉਹ ਆਪਦੇ ਕੰਮ ਨਾਲ ਤੋਰਦੇ ਸੀ। ਉਹਨਾਂ ਤ੍ਰੈ ਗੁਣ ਦੇ ਵਿੱਚ ਸਾਨੂੰ ਆਪਣਾ ਬਣਾ ਲਿਆ ਸਾਰਾ, ਵੀ ਆਹ ਸਰੀਰ ਵੀ ਤੇਰਾ ਵਾ, ਮਕਾਨ ਵੀ ਤੇਰਾ ਵਾ, ਵੀ ਤੂੰ ਵੱਡਾ ਵਾ, ਜੋ ਮੈਂ ਆਪਣਾ ਸਾਹਿਬ ਚੀਤ, ਤੋ ਭਉ ਮਿਟਿਓ ਮੇਰੇ ਮੀਤ। ਜਦ ਮੈਂ ਮਾਲਕ ਦੇ ਦਰ 'ਤੇ ਜਾ ਕੇ ਸਾਹਮਣੇ ਧਿਆਨ ਲਾਇਆ, ਗੁਰੂ ਪਿਆਰੇ ਨੇ ਦੱਸਿਆ ਤਰੀਕਾ, ਫਿਰ ਤਉ ਭਉ ਮਿਟੋ ਮੇਰੇ ਮੀਤ, ਮੇਰਾ ਜਿਹੜਾ ਭਉ ਸੀ, ਡਰ ਸੀ, ਉਹ ਮੇਰੇ ਮਿੱਤਰ ਨੇ ਖਤਮ ਕਰਤਾ। ਪਰਮੇਸ਼ਰ ਆਪ ਮੇਰਾ ਮਿੱਤਰ ਬਣ ਗਿਆ। ਜੋ ਮੈਂ ਓਟ ਗਈ ਪ੍ਰਭ ਤੇਰੀ, ਤਾਂ ਪੂਰਨ ਹੋਈ ਮਨਸਾ ਮੇਰੀ। ਉਹ ਕਹਿੰਦਾ ਜਦ ਮੈਂ ਉਹ ਮਾਲਕ ਦੀ ਓਟ ਲਈ, ਮੇਰੀ ਮਨਸਾ ਪੂਰਨ ਹੋ ਗਈ, ਪਿਆਰ ਪੈ ਗਿਆ, ਭਾਵਨਾ ਪੈ ਗਈ। ਜੋ ਮੈਂ ਓਟ ਗਈ ਪ੍ਰਭ ਤੇਰੀ, ਤਾਂ ਪੂਰਨ ਹੋਈ ਮਨਸਾ ਮੇਰੀ। ਦੇਖ ਚਲਤ ਮਨ ਭਏ ਦਿਲਾਸਾ, ਨਾਨਕ ਦਾਸ ਤੇਰਾ ਪ੍ਰਵਾਸਾ। ਇਹ ਪ੍ਰਵਾਸਾ ਕਿਵੇਂ ਆਉਂਦਾ? ਜਦ ਅਸੀਂ ਤ੍ਰੈ ਗੁਣ ਦੇ ਵਿੱਚ ਹਉਮੈ ਨੂੰ ਖਤਮ ਕਰਦੇ ਹਾਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਉੱਪਰ ਉੱਠਦੇ ਹਾਂ, ਕਿਸੇ ਦੁਬਿਧਾ ਨਹੀਂ ਕਰਦੇ, ਨਿੰਦਿਆ ਨਹੀਂ ਕਰਦੇ, ਚੁਗਲੀ ਕਰਦੇ, ਸਭ ਘਟ ਦੇ ਵਿੱਚ ਅਸੀਂ ਮਾਲਕ ਨੂੰ ਦੇਖਦੇ ਹਾਂ। ਸਭ ਘਟ ਮੇਰੇ ਸਭਨਾ ਅੰਦਰ ਮਾਲਕ ਵਸਦਾ। ਏਕ ਅਨੇਕ ਵਿਆਪਕ ਪੂਰਕ ਜਦ ਦੇਖਤ ਸੋ। ਜੇ ਅਸੀਂ ਆਪਣੇ ਆਪ ਨੂੰ ਮਾੜੇ ਮੰਨ ਲਾਂਗੇ, ਅਸੀਂ ਉਹ ਚੀਜ਼ ਦੇ ਵਿੱਚ ਜਾ ਕੇ ਮਾਲਕ ਦੇ ਪਰਮੇਸ਼ਰ ਦੇ ਜਾ ਕੇ ਦਰ 'ਤੇ ਪਿਆਰ ਭਾਵਨਾ ਨਾਲ ਅਸੀਂ ਮਾਲਕ ਦੇ ਜੁੜ ਜਾਂਗੇ। ਫਿਰ ਦੱਸਦੇ ਕਿਵੇਂ ਜੁੜਦਾ। ਜਿਹੜਾ ਤ੍ਰੈ ਗੁਣ ਦੇ ਵਿੱਚ ਇਹ ਪੰਜ ਜਾਣੇ ਆ, ਇਹ ਚੂਹੇ ਦੇ ਨਿਆਈ ਆ। ਅਨ ਦਿਨ ਮੂਸਾ ਲਾਜ ਟਿਕਾਈ, ਗਿਰਤ ਕੂਪ ਮੈਂ ਖਾਈ ਮਟਾਈ। ਕਹਿੰਦੇ ਜਿਹੜੇ ਪੰਜ ਜਾਣੇ ਆ, ਇਹਨਾਂ ਨੇ ਮੈਨੂੰ ਖੂਹ ਛੱਡਤਾ। ਕੂਪ ਮੇਰੇ ਦਾ ਖੂਹ ਜੰਗਲ ਤ੍ਰੈ ਗੁਣ ਦਾ। ਇਹਨਾਂ ਮੇਰੀ ਸੋਚ ਬਦਲੀ ਕਰਤੀ ਬਈ ਇਹ ਸਭ ਕੁਛ ਤੇਰਾ, ਜੋ ਦਿਸੈ ਸੋ ਚੱਲਣਹਾਰ। ਇਹਨਾਂ ਕਹਿੰਦਾ ਵੀ ਇਹ ਤੇਰਾ ਵਾ। ਅਸੀਂ ਆਪ ਦੀ ਜਿਹੜੀ ਸੋਚ ਸੀ ਮਾਇਆ ਦੇ ਰੰਗ ਵਿੱਚ ਬਦਲੀ ਕਰਤੀ। ਸੋਚਤ ਸੱਚ ਰੈਣ ਬਿਹਾਨੀ, ਅਨਕ ਰੰਗ ਮਾਇਆ ਕੈ ਚਿਤਵੋ ਕਬੂ ਨਾ ਸਿਮਰੇ ਸਾਰੰਗ ਪਾਣੀ। ਸਾਨੂੰ ਇੰਨਾ ਕਰਤਾ ਉਹਨੇ ਕਹਿੰਦਾ ਲੋੜ ਹੀ ਸਿਮਰਨ ਦੀ। ਹੁਣ ਕਈ ਹੁੰਦੇ ਆ, ਸਾਨੂੰ ਸਿਮਰਨ ਕਰਨ ਦੀ ਲੋੜ ਨਹੀਂ। ਸਿਮਰਨ ਹੈ ਕਿਹੜਾ? ਸਿਮਰਨ ਨੂੰ ਅਸੀਂ ਬਚਾਉਣਾ ਰੱਖ ਵੀ ਸਿਮਰਨ ਹੈ ਕੀ। ਧਰਮ ਕੀ ਛਾਇਆ ਨਿਸ਼ਚਲ ਗ੍ਰਹਿ ਬੰਧਿਆ। ਬਈ ਜਿਹੜਾ ਨਿਸ਼ਚਲ ਘਰ ਆ ਆਪਣਾ, ਉਹ ਖਾਲੀ ਖਲਾਵਾ। ਅਸੀਂ ਇਹ ਸਾਇਆ ਨਾਲ ਬੰਨ ਗਏ, ਜਿਹੜੀ ਉਹਦੀ ਸਾਇਆ ਵਾ ਤੇ ਦਰਖਤ ਦੀ ਸਾਇਆ ਖੜ੍ਹਦੀ ਨਹੀਂ ਹੁੰਦੀ ਕਦੇ, ਉਹ ਚੱਲੀ ਆਉਂਦੀ ਆ। ਕਾਲ ਕੇ ਫਾਸ ਸਖਤ ਸਰ ਸੰਧਿਆ। ਬਈ ਕਾਲ ਨੇ ਸਾਨੂੰ ਬੰਨ੍ਹ ਲਿਆ, ਸਿਰ 'ਚ ਫਾਹੀ ਪਾ ਲਈ, ਪੈਰਾਂ 'ਚ ਬੇੜੀਆਂ ਪਾ ਲਈਆਂ। ਬਾਲੂ ਕਿਨਾਰਾ ਤਰੰਗ ਮੁਖ ਆਇਆ। ਕਹਿੰਦਾ ਜਿਹੜਾ ਮੁੱਖ ਆ ਉਹ ਜਿਵੇਂ ਰੇਤੇ ਦਾ ਕਿਨਾਰਾ ਹੁੰਦਾ ਵੀ ਜਦ ਮਰਜ਼ੀ ਪਾਣੀ ਨੇ ਧੱਕਾ ਮਾਰਿਆ ਜੇ ਛੱਡਣਾ, ਧੁੱਪ ਨਾਲ ਡਿੱਗ ਪੈਣਾ, ਇਸ ਤਰ੍ਹਾਂ ਉਸ ਕਿਨਾਰੇ 'ਤੇ ਬੈਠਿਆ ਸੀ। ਸੋ ਥਾਨ ਮੁੜ ਨਿਸ਼ਚਲ ਕਰ ਪਾਇਆ ਸੀ। ਜਦ ਪਤਾ ਲੱਗ ਗਿਆ ਵੀ ਇਹ ਕਿਨਾਰਾ ਸੇਕੜ 'ਤੇ ਇਹ ਰੇਤੇ ਦਾ ਵਾ, ਅਸੀਂ ਫਿਰ ਮਾਲਕ ਦੇ ਦਰ 'ਤੇ ਜਾ ਕੇ ਸਾਧ ਸੰਗਤ ਰਾਹੀਂ ਫਿਰ ਅਸੀਂ ਉਹ ਥਾਨ ਪਾਇਆ, ਸਾਧ ਸੰਗ ਜਪਿਓ ਹਰ ਰਾਏ, ਨਾਨਕ ਜੀਵੇ ਹਰ ਗੁਣ ਗਾਏ। ਬਈ ਉਹ ਥਾਂ ਲੈ ਲਿਆ ਜਿਹੜਾ ਕਿ ਮਾਲਕ ਦੇ ਦਰ 'ਤੇ ਸਾਨੂੰ ਪ੍ਰਵਾਨ ਸੀ, ਜੋ ਸਾਡਾ ਆਇਆ ਮਾਲਕ ਦੇ ਦਰ 'ਤੇ ਆਇਆ। ਫਿਰ ਉੱਥੇ ਦੱਸਦੇ ਆ ਜੋ ਫਿਰ ਉੱਥੇ ਅਸੀਂ ਜਦ ਗਏ ਮਾਲਕ ਦੇ ਦਰ 'ਤੇ, ਸਾਡਾ ਅੰਧੇਰਾ ਖਤਮ ਹੋ ਗਿਆ। ਫਿਰ ਅਸੀਂ ਉਹ ਮਹਿਲ ਦੇ ਵਿੱਚ ਚਲੇ ਗਏ ਜਿੱਥੇ ਸਾਨੂੰ ਪਤਾ ਨਹੀਂ ਸੀਗਾ। ਅਸੀਂ ਉਹ ਮਹਿਲ ਨੂੰ ਜਾਣਦੇ ਨਹੀਂ ਸੀ ਪਹਿਲਾਂ। ਤ੍ਰੈ ਗੁਣ ਇਹਨਾਂ ਦਾ ਮਹਿਲ ਕੁ ਮਹਿਲ ਨਾ ਜਾਣਨੀ ਮੂਰਖ ਆਪਣੇ ਸੁਆਦ, ਜਿਹੜੇ ਆਪਣੇ ਸੁਆਦ ਸੀ ਜ਼ਿਆਦਾ ਇਹਨਾਂ ਸਾਨੂੰ ਇੰਨਾ ਕਹਿੰਦਾ ਵੀ ਸਭ ਕੁਛ ਤੇਰਾ। ਜਾਂ ਫਿਰ ਅਸੀਂ ਜੋਤੀ ਨਾਲ ਸਾਡੀ ਜੋਤ ਮਿਲੀ, ਖਾਲੀ ਖਲਾ ਦੇ ਵਿੱਚ ਜਾ ਕੇ ਪੰਜਾਂ ਦੇ ਉੱਠ ਕੇ ਦੁਬਿਧਾ ਛੱਡੀ, ਨਿੰਦਿਆ ਛੱਡੀ, ਹਉਮੈ ਛੱਡਿਆ, ਹੰਕਾਰ ਛੱਡਿਆ। ਫਿਰ ਕਹਿੰਦਾ ਸ਼ਬਦ ਚੀਨਤਾ ਮਹਿਲ ਲਹੇ ਜੋਤੀ ਜੋਤ ਸਮਾਏ, ਸਦਾ ਸੱਚੇ ਕਾ ਪਉ ਮਨ ਵਸੇ, ਤਾਂ ਸਭਾ ਸੋਝੀ ਪਾਏ। ਵੀ ਉੱਥੇ ਸਭਾ ਬੈਠੇ ਬੈਠੇ ਅਸੀਂ ਫਿਰ ਸੋਝੀ ਪਾਈ। ਫਿਰ ਆਪਣੇ ਘਰ ਦੇ ਵਿੱਚ ਮਾਲਕ ਆਪ ਵਰਤਣ ਲੱਗਿਆ। ਸਤਿਗੁਰ ਆਪਣੇ ਘਰ ਵਰਤਦਾ ਆਪੇ ਲਏ ਮਿਲਾਏ, ਨਾਨਕ ਸਤਿਗੁਰ ਮਿਲੀਏ ਸਭ ਪੂਰੀ ਪਈ, ਜਿਸ ਨੂੰ ਕਿਰਪਾ ਕਰੇ ਜਾਏ। ਜਦ ਅਸੀਂ ਮਾਲਕ ਦੇ ਦਰ 'ਤੇ ਗਏ, ਪਰਮੇਸ਼ਰ ਦੇ ਦਰ 'ਤੇ ਗਏ, ਸਾਹਮਣੇ ਦਰ 'ਤੇ ਧਿਆਨ ਲਾਇਆ, ਨੇੜੇ ਆ ਦੂਰ ਤੇ ਦੂਰ ਨਹੀਂ ਹੈਗਾ। ਕੋਈ ਬੋਲੇ ਨਿਰਭਾ, ਕੋਈ ਬੋਲੇ ਦੂਰ, ਜਲ ਕੀ ਮਛਲੀ ਚੜੇ ਖਜੂਰ। ਕੋਈ ਕਹਿੰਦਾ ਦੂਰ ਆ, ਦੂਰ ਉਹਨਾਂ ਨੇ ਜਿਨ੍ਹਾਂ ਨੇ ਮਾਲਕ ਨੂੰ ਚਿੱਤ ਨਹੀਂ ਵਸਾਇਆ। ਸਤਿਗੁਰ ਆਪਣੇ ਘਰ ਵਰਤਦਾ ਆਪੇ ਲਏ ਮਿਲਾਏ, ਨਾਨਕ ਸਤਿਗੁਰ ਮਿਲੀਏ ਸਭ ਪੂਰੀ ਪਈ, ਜਿਸ ਨੂੰ ਕਿਰਪਾ ਕਰੇ ਜਾਏ। ਜਿਹੜੇ ਰਜਾ ਚ ਆ ਗਏ ਜਾਂ ਫਿਰ ਰਜਾ ਚ ਆ ਗਿਆ, ਫਿਰ ਮਾਲਕ ਦੱਸਦਾ ਧੰਨ ਧੰਨ ਭਾਗ ਤਿੰਨਾਂ ਭਗਤ ਜਨਾਂ ਜੋ ਹਰ ਨਾਮਾ ਹਰ ਮੁਖ। ਤੇ ਜੇ ਮੁਖ ਦੇ ਨਾਲ ਹੌਲੀ ਹੌਲੀ ਵਾਹ ਵਾਹ ਗੁਰੂ ਵਾਹ ਗੁਰੂ ਵਾਹ, ਮਾਲਕ ਖੁਸ਼ ਹੋ ਗਿਆ ਵੀ ਮੇਰਾ ਬੱਚਾ ਹੁਣ ਮੈਨੂੰ ਯਾਦ ਕਰਨ ਲੱਗਾ। ਧੰਨ ਧੰਨ ਭਾਗ ਤਿੰਨਾਂ ਸੰਤ ਜਨਾਂ ਜੋ ਹਰ ਜਸ ਸਰਵਣੀ ਸੁਣਦਾ। ਫਿਰ ਕੰਨਾਂ ਨਾਲ ਜਸ ਸੁਣਿਆ, ਨਾਲੇ ਇਹਨੂੰ ਬੋਲਿਆ ਨਾ ਸੁਣਿਆ, ਜਿਹੜਾ ਅੰਦਰੋਂ ਫਿਰ ਮਾਲਕ ਦੀ ਆਵਾਜ਼ ਆਈ, ਫਿਰ ਉਹ ਸੁਣਿਆ, ਫਿਰ ਇਹ ਮਨ ਦਾ ਸਾਧ ਬਣਿਆ, ਉਹਨੂੰ ਕਿਹਾ ਕੀਰਤਨ। ਧੰਨ ਧੰਨ ਭਾਗ ਤਿਨਾਂ ਸਾਧ ਜਿਨ੍ਹਾਂ ਹਰ ਕੀਰਤਨ ਗਾਏ ਗੁਣੀ ਜਨ ਬਣਤੇ ਆ। ਜਦ ਇਹ ਭੇਤ ਆ ਗਿਆ ਤਾਂ ਹੀ ਪਤਾ ਲੱਗਿਆ ਵੀ ਉਹਦਾ ਕੀਰਤਨ ਮਾਲਕ ਦਾ ਜਾਗਣਾ, ਜਾਗਣ ਲਈ ਕਹਾ ਕੀਰਤਨ ਮੈਂ ਜਾਗਣਾ। ਧੰਨ ਧੰਨ ਭਾਗ ਤਿਨਾਂ ਗੁਰਮੁਖਾਂ ਜੋ ਗੁਰਮੁਖ ਲੈ ਮਨ ਜਿਣਤਿਆਂ, ਸੋ ਸਭ ਦੇ ਵੱਡੇ ਭਾਗ ਗੁਰ ਸਿੱਖਾਂ ਕੇ ਜੋ ਗੁਰ ਚਰਣੀ ਸਿੱਖ ਪੜਤੇ। ਜਿਨ੍ਹਾਂ ਨੇ ਜਾ ਕੇ ਚਰਨਾਂ ਦੇ ਵਿੱਚ ਮਾਲਕ ਦੇ ਦਰ 'ਤੇ ਬੇਨਤੀਆਂ ਕਰਕੇ ਉਹਦੀ ਪਹਿਚਾਣ ਕਰ ਲਈ ਸ਼ਬਦ ਨਾਲ। ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੇ ਇੱਕ ਸ਼ਬਦ ਲੈ ਬੁਲਾਏ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰ ਜੋ ਹਰ ਹਿਰਦੇ ਸਦਾ ਧਿਆਏ। ਜਦ ਅਸੀਂ ਉੱਥੇ ਜਾ ਕੇ ਧਿਆਨ ਲਾਇਆ, ਮਾਲਕ ਕਿਰਪਾ ਕੀਤੀ, ਚਰਨਾਂ ਜੋੜਿਆ, ਫਿਰ ਬਿਨ ਸਤਿਗੁਰ ਨਾਉ ਨਾ ਪਾਈਏ ਬੁੱਝੋ ਕਰ ਵਿਚਾਰ। ਕਹਿੰਦੇ ਸਤਿਗੁਰ ਬਿਨਾਂ ਨਾਉ ਨਹੀਂ ਬਣਿਆ ਸੀਗਾ। ਨਾਨਕ ਪੂਰੇ ਭਾਗ ਸਤਿਗੁਰ ਮਿਲੇ ਸੁਖ ਪਾਏ ਜੁਗ ਚਾਰ। ਅਸੀਂ ਪੰਜਾਂ ਤੋਂ ਬਚ ਕੇ ਅਸੀਂ ਉਹ ਮਾਲਕ ਦੇ ਦਰ 'ਤੇ ਜਾਵਾਂਗੇ, ਇਹਨਾਂ ਦਾ ਖਹਿੜਾ ਛੱਡ ਦਾਂਗੇ, ਅਸੀਂ ਆਪ ਕੰਮ ਕਰਨ ਲੱਗ ਜਾਂਗੇ। ਜਿਹੜਾ ਕਹਿੰਦੇ ਮਾਲਕ ਕਹਿੰਦੇ ਨਾ ਕੀਰਤ ਪ੍ਰਭ ਕੀ ਗਾਉ ਮੇ ਰਸਨ, ਅਸੀਂ ਆਪ ਕੀਰਤ ਕਰਨ ਲੱਗ ਜਾਂਗੇ, ਫਿਰ ਪੰਜਾਂ ਦੀ ਕੀਰਤ ਜਿਹੜੀ ਉਹ ਛੱਡ ਦਾਂਗੇ।
ਫਿਰ ਅਸੀਂ ਇਹ ਪੁੰਨ ਪਾਪ ਤੋਂ ਉੱਪਰ ਖੜ੍ਹਾਂਗੇ। ਜਿਹੜਾ ਪੁੰਨ ਪਾਪ ਦਾ ਸਰੀਰ ਬਣਿਆ, ਪੁੰਨ ਪਾਪ ਦੋਨੇ ਭਾਈ ਦੋਨੇ ਮਿਲ ਕੇ ਸ੍ਰੇਸ਼ਟ ਪਾਈ, ਦੋਏ ਮਾਰ ਜਾਇ ਇਕਤ ਕਰਾਵੇ ਸਹਿਜ ਸਹਿਜ ਮਿਲਾਵੇ। ਇਸ ਤਰ੍ਹਾਂ ਗੁਰੂ ਪਿਆਰਿਓ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬੇੜ ਚੋਂ ਪਾਰ ਨਿਕਲ ਜਾਏਗਾ ਆਪਾਂ, ਫਿਰ ਮਾਲਕ ਸਾਡੀ ਸਹਾਇਤਾ ਕਰੂਗਾ। ਨਾਮ ਦਾਤ ਬਖਸ਼ੂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।